ਮੈਂ ਲਾਲੇ ਕੋਲ ਜਾ ਤਾਂ ਰਹੀ ਆ, ਪਰ ਲਾਲੇ ਤੋਂ ਪਹਿਲਾਂ ਹਜ਼ਾਰ ਰੁਪਇਆ ਮੰਗਣਾ ਪਊਗਾ, ਫੇਰ ਮਸਾਂ ਪੰਜ ਸੌ ਕੱਢੂਗਾ। ਇੰਨਾ ਦਾ ਕੰਜੂਸ ਲਾਲਾ, ਲਾਲਾ ਬਾਹਲਾ ਹੀ ਕੰਜੂਸ ਹੈ, ਪਹਿਲਾਂ ਸੌ ਦੁਖੜੇ ਸੁਣਾਊਗਾ, ਪੰਜ ਸੌ ਵੀ ਮਸਾਂ ਰੋ ਧੋ ਕੇ ਕੱਢੂਗਾ। ਚੱਲ ਜੇ ਹਜ਼ਾਰ ਕੱਢਤਾ, ਹਜ਼ਾਰ ਦਾ ਹਜ਼ਾਰ ਮੰਮੀ ਨੂੰ ਲਿਆ ਕੇ ਫੜਾ ਦੂੰਗੀ, ਕੋਈ ਵੱਡੀ ਗੱਲ ਹੈ? ਚੱਲ ਦੇਖਦੇ ਹਾਂ, ਪੰਜ ਸੌ ਦੇ ਦੇ, ਉਹੀ ਬਹੁਤ ਵੱਡੀ ਗੱਲ ਹੈ। ਚੱਲ ਜਾਨੀ ਆ ਲਾਲੇ ਲਵੇ, ਕੀ ਪਤਾ ਹਜ਼ਾਰ ਰੁਪਇਆ ਹੀ ਦੇ ਦੇ।
ਲਾਮ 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 ਲਾਮ।
ਲਾਲਾ ਜੀ ਹੈਗੇ ਹੋ?
ਹਾਂ ਭਾਈ, ਹੈਗਾ ਮੈਂ। ਛੋ ਛਾਲ ਜੀ ਨਾ ਮੈਂਨੇ ਛੋ ਛਾਲ ਹੈ, ਦੱਸੋ।
ਮੇਰੀ ਮੰਮੀ ਨੇ ਨਾ ਹਜ਼ਾਰ ਰੁਪਇਆ ਮੰਗਾਇਆ ਸੀਗਾ।
ਤੇਰੀ ਮੰਮੀ ਨੇ ਹਜ਼ਾਰ ਰੁਪਇਆ ਮੰਗਾਇਆ ਸੀ? ਕਿੰਨਾ ਦੀ ਗੁੱਡੀਆਂ ਭਾਈ ਤੂੰ?
ਮੈਂ ਮਿੰਦਰੋ ਕੀ।
ਕਿਹੜੀ ਮਿੰਦਰ? ਮੈਂ ਪਹਿਚਾਨਿਆ ਨਹੀਂ ਪੁੱਤ।
ਉਹ ਜਿਨ੍ਹਾਂ ਦਾ ਘਰ ਚਰਨਾਂ ਦੇ ਘਰ ਲਵੇ ਐ।
ਚਰਨੋਂ ਦੇ ਘਰ ਲਵੇ? ਅੱਛਾ, ਚਰਨੋਂ ਕੇ ਗਵਾਂਢੀ ਹੋ ਤੁਸੀਂ?
ਹਾਂਜੀ।
ਅੱਛਾ ਅੱਛਾ ਅੱਛਾ, ਹਜ਼ਾਰ ਰੁਪਇਆ ਮੰਗਾਇਆ ਸੀ ਪੁੱਤ ਤੇਰੀ ਮੰਮੀ ਨੇ?
ਹਾਂਜੀ, ਉਹ ਸਾਨੂੰ ਚਾਹੀਦਾ ਸੀਗਾ।
ਉਹ ਪੁੱਤ, ਪਤਾ ਗੱਲ ਕੀ ਹੈਗੀ ਆ? ਦੇਖੋ, ਹੁਣ ਇਹਦਾ ਮੈਂ ਇੱਕ ਸਿਲੰਡਰ ਭਰਾ ਕੇ ਆਇਆਗਾ, ਉਹਦਾ ਹਜ਼ਾਰ ਰੁਪਇਆ ਦਿੱਤਾ। ਇੱਕ ਨਾ ਨਪੂਤਿਆਂ ਦਾ ਬਿਜਲੀ ਦਾ ਬਿੱਲ ਆ ਰਿਹਾ ਸੀ ਤਿੰਨ ਹਜ਼ਾਰ ਰੁਪਏ ਦਾ, ਉਹ ਭਰ ਕੇ ਹਟਿਆ।
ਲਾਲਾ ਜੀ, ਸਿਲੰਡਰ ਤਾਂ ਹਜ਼ਾਰ ਰੁਪਏ ਦਾ ਹੈ ਹੀ ਨਹੀਂ, ਸਿਲੰਡਰ ਤਾਂ ਅੱਠ ਸੌ ਪੱਚੀ ਰੁਪਏ ਦਾ ਹੈ, ਝੂਠ ਬੋਲੀ ਜਾਂਦੇ ਹੋ।
ਪੁੱਤ ਜੇ ਜਿਹੜਾ ਸਿਲੰਡਰ ਛੱਡ ਕੇ ਜਾਂਦਾ ਪੁੱਤ, ਉਹਨੂੰ ਵੀ ਤਾਂ ਦੇਣੇ ਪੈਂਦੇ ਨੇ। ਦੱਸ, ਹੁਣ ਅੱਜ ਕੱਲ ਰਿਸ਼ਵਤ ਤੋਂ ਬਿਨਾ ਕੋਈ ਕੰਮ ਹੁੰਦਾ ਹੈਗਾ? ਨਹੀਂ ਹੁੰਦਾ। ਇਸ ਕਰਕੇ ਪਹਿਲਾਂ ਰਿਸ਼ਵਤ ਦੇਣੀ ਪੈਂਦੀ ਹੈ, ਤਾਂ ਜਾ ਕੇ ਅਗਲਾ ਪਹਿਲਾਂ ਸਿਲੰਡਰ ਧਰ ਕੇ ਜਾਂਦਾ ਹੈਗਾ, ਠੀਕ ਹੈ ਨਾ? ਫਿਰ ਤਿੰਨ ਹਜ਼ਾਰ ਬਿਜਲੀ ਦਾ ਬਿੱਲ ਸੀ, ਉਹ ਭਰਿਆ, ਠੀਕ ਹੈ ਨਾ? ਹੁਣ ਮੇਰੇ ਕੋਲ ਪੁੱਤ ਹਲੇ ਤਾਂ ਪੈਸੇ ਹੈ ਨਹੀਂ ਗੇ। ਤੂੰ ਮੰਮੀ ਨੂੰ ਕਹਿ ਦੀ ਨਾ ਵੀ ਇਹ ਕੱਲ੍ਹ ਨੂੰ ਲੈ ਜੂਗੀ ਆ ਕੇ। ਹੈ
ਕੱਲ੍ਹ ਨੂੰ ਨਹੀਂ ਲਾਲਾ, ਚਾਹੀਦਾ ਤਾਂ ਅੱਜ, ਹੁਣ ਬੰਦਾ ਅੱਜ ਮਰਦਾ ਹੋਵੇ, ਤੂੰ ਕਹੀਂ ਕੱਲ੍ਹ ਨੂੰ ਲੈ ਲਿਓ।
ਉਹ ਲਾਲਾ ਪੁੱਤ, ਪਤਾ ਗੱਲ ਕੀ ਹੈ, ਲਾਲੇ ਕੋਲ ਪੈਸੇ ਹੈ ਨਹੀਂ ਗੇ, ਲਾਲਾ ਖਰਚ ਕਰ ਚੁੱਕਿਆ ਸਾਲੇ। ਇੱਕ ਨਬੂਤਿਆਂ ਦਾ ਅੱਜ ਵਿਆਹ ਆ ਗਿਆ ਹੈ, ਮੈਂ ਉੱਧਰ ਜਾਣ ਕੰਨਿਓ ਬੈਠਿਆਂਗਾ, ਉੱਥੇ ਇੰਨਾ ਖਰਚਾ ਹੋ ਜਾਊਗਾ ਮੇਰਾ, ਭਾਂਤ ਭਾਂਤ ਦੀਆਂ ਚੀਜ਼ਾਂ ਲੈ ਕੇ ਆਉਣੀਆਂ ਪੈ ਰਹੀਆਂ ਨੇ, ਡੀਜ਼ਲ ਫੂਕੂਗਾ ਹੈ, ਗੱਡੀ 'ਚ ਤੇਲ ਪਵਾਉਣਾ ਹੈਗਾ, ਹੋਲ ਸੌ ਸਿਆਪੇ ਹੈ। ਪੁੱਤ ਤੂੰ ਐਂ ਗਲੀ, ਤੂੰ ਕੱਲ੍ਹ ਨੂੰ ਆ ਜੀ, ਠੀਕ ਹੈ ਨਾ? ਅੱਜ ਮੇਰੇ ਕੋਲ ਪੈਸੇ ਨਹੀਂ ਹੈਗੇ।
ਮੈਂ ਤਾਂ ਪਹਿਲਾਂ ਹੀ ਕਿਹਾ ਸੀ ਲਾਲਾ ਕੰਜੂਸ ਹੈ, ਮੈਂ ਤਾਂ ਹੀ ਹਜ਼ਾਰ।
ਕੀ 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 ਕਿਹਾ ਪੁੱਤ, ਕੀ ਕਿਹਾ? ਹੈ ਹੈ
ਕੁਛ ਨਹੀਂ, ਕੁਛ ਨਹੀਂ ਲਾਲਾ ਜੀ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਲਾਲਾ ਜੀ, ਐਂ ਕਾਹਤੋਂ ਕਰਦੇ ਹੋ? ਦੇ ਦੋ ਹਜ਼ਾਰ ਰੁਪਏ ਦੀ ਕੀ ਗੱਲ ਹੈ ਤੁਹਾਡੇ ਵਾਸਤੇ, ਕੀ ਗੱਲ ਹੈ ਹਜ਼ਾਰ ਦੀ?
ਪੁੱਤ, ਹਜ਼ਾਰ ਰੁਪਏ ਦੀ ਗੱਲ ਤਾਂ ਕੁਛ ਨਹੀਂ, ਜੇ ਖਰਚ ਨਾ ਹੁੰਦੇ ਨਾ ਫੇਰ ਕੋਈ ਵੱਡੀ ਗੱਲ ਨਹੀਂ ਸੀ, ਹਜ਼ਾਰ ਦੇ ਚਾਹੇ ਦੋ ਹਜ਼ਾਰ ਲੈ ਜਾਂਦੀ, ਠੀਕ ਹੈ? ਹੈ
ਦੋ ਹਜ਼ਾਰ ਦੇਣ ਵਾਲਾ ਦੇਖਦਾ ਲਾਲਾ ਤੂੰ।
ਲੈ, ਐ ਨਹੀਂ ਕਰਿਆ ਕਰਦੇ ਪੁੱਤ, ਹੈਂ? ਦੱਸ ਨਾ ਤੈਨੂੰ, ਮੇਰੇ ਕੋਲ ਅੱਜ ਪੈਸੇ ਨਹੀਂ ਹੈਗੇ, ਠੀਕ ਹੈ ਨਾ?
ਲਾਲਾ ਐਂ ਕਾਹਤੋਂ ਕਰਦਾ ਹੈ? ਚੱਲ ਵੱਧ ਨਹੀਂ, ਪੰਜ ਸੌ ਹੀ ਦੇ ਦੇ ਫਿਰ।
ਪੰਜ ਛੋ ਪੰਜ ਛੋ ਦਾ ਇੰਤਜ਼ਾਮ ਗੁੱਡੀ ਵਾਸਤੇ ਕਿੱਥੋਂ ਕਰਾਂ? ਇਹ ਗੁੱਡੀ ਖੈਲੀ ਪੈ ਗਈ, ਪੈਂਦਾ ਹੀ ਨਹੀਂ ਛੱਡਦੀ ਮੇਲਾ ਤਾਂ। ਦੱਸ, ਹੁਣ ਅੜ ਕੇ ਖਲ ਗਈ ਵੀ ਲਾਲਾ ਪੰਜ ਸੌ ਰੁਪਇਆ ਦੇ ਦੇ, ਪੰਜ ਸੌ ਰੁਪਇਆ ਦੇ ਦੇ। ਹੁਣ ਪੰਜ ਸੌ ਮੈਂ ਕਿੱਥੋਂ ਕੱਢਾਂ? ਛੋਰੀ ਨੂੰ ਨਾਲੇ ਸਮਝਾਤਾ ਵੀ ਅੱਜ ਮੈਨੇ ਵਿਆਹ ਜਾਣਾ, ਮੇਰੇ ਕੋਲ ਪੈਸੇ ਨਹੀਂ ਹੈਗੇ, ਫੇਰ ਨਹੀਂ ਇਹ ਸੁਣਦੀ। ਦੱਸ, ਮੇਰੇ ਸਿਰ ਤੇ ਊਂ ਖੜੀ ਹੈ ਇਹ। ਹੈਂ
ਲੈ ਲਾਲਾ ਦੇ ਦੇ, ਅਸੀਂ ਤਾਂ ਸੌਦਾ ਲੈਣਾ ਬੰਦ ਕਰ ਦੇਣਾ, ਨਹੀਂ ਦੇਖ ਲੈ ਫਿਰ।
ਉਹ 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 ਨਹੀਂ ਪੁੱਤ ਨਹੀਂ, ਛੋਦਾ ਲੈਣਾ, ਛੋਦੇ ਵਾਲੀ ਤਾਂ ਕੋਈ ਗੱਲ ਨਹੀਂ। ਦੱਸ ਹੈ, ਉਹ ਗੱਲ ਮੈਂ ਤੈਨੂੰ ਦੱਸਤੀ ਨਾ ਵੀ ਪੈਸਿਆਂ ਕਰਕੇ ਥੋੜ੍ਹੀ ਜਿਹੀ ਦਿੱਕਤ ਸੀਗੀ, ਹਾਂ ਚੱਲ, ਮੈਂ ਨਾ ਇੱਕ ਕੰਮ ਹੋਰ ਕਰਦਾ, ਮੈਂ ਨਾ ਚਰਨੋਂ ਕਿਆ ਤੋਂ ਪੈਸੇ ਲੈਣੇ ਨੇਗੇ। ਉਹ ਕਹਿੰਦੇ ਸੀ ਵੀ ਮੈਂ ਤੈਨੂੰ ਪੰਜ ਸੌ ਰੁਪਇਆ ਦੇ ਜੂੰਗਾ, ਉਹਦਾ ਭਾਈ ਆਇਆ ਸੀਗਾ ਹੈਂ। ਹਾਂ ਫਿਰ ਮੈਂ ਐਂ ਕਰਦਾ, ਮੈਂ ਚੱਲਣੋਗੇ ਘਰੇ ਜਾਨਾ, ਉੱਥੋਂ ਪੰਜ ਸੌ ਰੁਪਇਆ ਲਿਆ ਕੇ ਕੁਲੀ ਨੂੰ ਦੇ ਦਿੰਨਾ, ਨਾਲੇ ਤਾਂ ਮੇਰੇ ਪੰਜ ਸੌ ਆ ਜਾਣਗੇ, ਨਾਲੇ ਕੁਲੀ ਦਾ ਕੰਮ ਚੱਲ ਜੂਗਾ। ਐਂ ਕਰਨਾ ਪਊ ਹਨਾ। ਚੱਲ ਠੀਕ ਹੈ ਪੁੱਤ, ਐਂ ਕਰ, ਤੂੰ ਨਾ ਮੇਰੀ ਦੁਕਾਨ ਤੇ ਬਹਿ ਜਾ, ਠੀਕ ਹੈ?
ਲਾਲਾ ਜੀ ਲਿਆ ਕੇ ਦਿੰਦੇ ਹੋ?
ਮੈਂ ਜਾਨਾ ਉੱਥੋਂ ਨਾ ਕਿਸੇ ਤੋਂ ਪੇਮੈਂਟ ਫੜ ਕੇ ਲਿਆਣੀ ਹੈਗੀ, ਉਹ ਲਿਆ ਕੇ ਮੈਂ ਤੈਨੂੰ ਦੇ ਦਿੰਨਾ, ਠੀਕ ਹੈ? ਤੂੰ ਮੇਰੀ
ਮਾੜੇ ਆ ਲਾਲਾ ਜੀ, ਛੇਤੀ ਕਰਿਓ, ਅਸੀਂ ਜਾਣਾ, ਸਾਨੂੰ ਬਾਹਲੀ ਕਾਹਲੀ ਹੈ।
ਕੋਈ ਨਾ ਪੁੱਤ, ਕੋਈ ਨਾ, ਤੂੰ ਦੁਕਾਨਦਾਰੀ ਦਾ ਧਿਆਨ ਰੱਖੀ, ਠੀਕ ਹੈ ਨਾ?
ਠੀਕ ਆ ਲਾਲਾ।
ਜੇ ਕੋਈ ਆ ਗਿਆ ਤਾਂ ਉਹਨੂੰ ਬਿਠਾ ਲਈ, ਉਹਨੂੰ ਕਹਿ ਦੀ ਲਾਲਾ ਆਂਦਾ ਵਿੱਚ ਦੋ ਮਿੰਟਾਂ ਚ ਆਂਦਾ, ਠੀਕ ਹੈ?
ਠੀਕ ਆ ਲਾਲਾ ਜੀ।
ਜਾਣ ਨਾ ਦੇਈ ਕਿਤੇ ਮੇਰਾ ਨੁਕਸਾਨ ਕਰਾ ਦੇ ਤੂੰ। ਨਾਲੇ ਤਾਂ ਮੈਂ ਤੈਨੂੰ ਪੰਜ ਸੌ ਰੁਪਏ ਲਿਆ ਕੇ ਦਿੰਨਾ, ਉੱਤੋਂ ਦੀ ਤੂੰ ਮੇਰੀ ਹੱਟੀ ਦਾ ਨੁਕਸਾਨ ਕਰਾ ਦੇ, ਠੀਕ ਹੈ ਨਾ? ਤੈਨੂੰ ਪਤਾ ਆਪਣੇ ਆਪਣੇ ਪਿੰਡ ਦੀ ਇੱਕੋ ਹੀ ਮੰਨੀ ਬਲਮੰਨੀ ਹੱਟੀ ਹੈ ਇਹ, ਠੀਕ ਹੈ? ਕਿਤੇ ਕਿਤੇ ਹੋਰ ਭੱਜੇ ਕੋਈ
ਚੱਲ ਲਾਲਾ, ਜੇ ਹਜ਼ਾਰ ਰੁਪਏ ਦਾ ਇੰਤਜ਼ਾਮ ਹੋ ਗਿਆ, ਹਜ਼ਾਰ ਲਿਆ ਦੀ ਫਿਰ।
ਲੈ। ਕੋਈ ਨਾ ਕੋਈ ਨਾ ਪੁੱਤ, ਤੈਨੂੰ ਪੰਜ ਸੌ ਮਿਲ ਗਿਆ, ਹਜ਼ਾਰ ਮਿਲ ਗਿਆ, ਮੈਂ ਤੈਨੂੰ ਲਿਆ ਦਿੰਨਾ, ਤੂੰ ਬਹਿ ਜਾ ਉਲੇ, ਠੀਕ ਹੈ?
ਕੋਈ ਨਾ ਲਾਲਾ, ਮੈਂ ਬੈਠੀ ਆ, ਤੂੰ ਜਾ ਕੇ ਮਾੜੇ ਲਾਲਾ ਛੇਤੀ ਆ ਜੀ।
ਹਾਂ ਬਹਿ ਜਾ ਬਹਿ ਜਾ। ਲੈ ਐ ਐ ਗੱਲ ਪੁੱਤ, ਤੂੰ ਕੁਲਛੀ ਤੇ ਬਹਿ ਜਾ, ਠੀਕ ਹੈ? ਜਾਂ ਗਾਹਕ ਨਾ ਜਾਣ ਦੇ ਕੋਈ, ਕਹਿੰਦੀ ਲਾਲਾ ਆਂਦਾ।
ਗਾਹਕ ਨੂੰ ਲਾਲਾ ਮੈਂ ਉਰੇ ਬਿਠਾ ਕੇ ਰੱਖੂ, ਚਾਹੇ ਬੰਨ ਕੇ ਰੱਖਾਂ।
ਹਾਂ ਬੱਚ ਬਿਠਾ ਕੇ ਰੱਖੀ, ਬਹਿ ਜਾ ਤੂੰ ਉਰੇ। ਹਾਂ ਅੱਜ ਆਇਆ ਸੀ ਉਹਦਾ ਭਾਈ ਦੱਛ ਪੈਸੇ ਦੇਣ।
ਠੀਕ ਆ ਲਾਲਾ, ਜਾਇਆ ਕੋਈ ਨਾ।
ਲਾਮ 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 ਚੱਲਣ ਉਹਦਾ ਭਾਈ ਕਹਿੰਦਾ ਸੀਗਾ ਮੈਂ ਪੰਜ ਸੌ ਰੁਪਇਆ ਜਿਹੜਾ ਜਗ੍ਹਾ ਤੇ ਦਿੱਤਾ ਉਹ ਦੇ ਜੂੰਗਾ, ਅੱਜ ਤਾਂ ਆਇਆ ਨਹੀਂ ਹਲੇ ਤੱਕ ਤਾਂ। ਚੱਲ ਮੈਂ ਪਹੁੰਚਣ ਵਾਲੀ ਹਾਂ ਚੱਲਣੋਂ ਦੇ ਘਰ, ਨਾਲੇ ਤਾਂ ਪੰਜ ਸੌ ਰੁਪਇਆ ਲਿਆ ਕੇ ਉਹ ਕੁੜੀ ਦਾ ਕੰਮ ਛੱਜ ਜੂਗਾ, ਨਾਲੇ ਆਪਣਾ ਪੰਜ ਸੌ ਨਿਕਲਿਆ ਆਊਗਾ। ਆਪਾਂ ਤਾਂ ਵਿਆਜ ਤੱਕ ਹੀ ਮਤਲਬ ਹੈ, ਜਿੱਦਣ ਮਰਜ਼ੀ ਪੈਸੇ ਜਾਣ, ਹੈ ਪੈਸੇ ਹੀ ਲੈਣੇ ਆਪਾਂ ਤਾਂ, ਠੀਕ ਹੈ ਨਾ?
ਕਬੂਤਰ।
ਠੀਕ ਹੈ। ਓਏ ਓਏ ਹਾਂ ਓਏ, ਮੈਂ ਤਾਂ ਤੇਰੇ ਕੰਨੀ ਆਇਆ ਸੀਗਾ।
ਹਾਂ ਲਾਲਾ, ਤੈਂ ਕਿੱਧਰ ਨੂੰ ਮੂੰਹ ਚੱਕਿਆ? ਬੜਾ ਤਿਆਰ ਤਿਰ ਹੋਇਆ ਹੋਇਆ, ਵਿਆਹ ਤੇਰਾ ਅੱਜ?
ਲੈ ਅੱਜ ਵੇਲੇ ਨਾ ਨਾ ਮੈਂ ਵਿਆਹ ਜਾਣਾ ਅੱਜ, ਤੈਨੂੰ ਪਤਾ ਇਹ ਗੱਲ ਕਿ ਮੇਰੇ ਵਿਆਹ ਦੇ ਕੱਪੜੇ ਨੇ।
ਜੇ ਵਿਆਹ ਜਾਣਾ ਫਿਰ ਇੱਧਰ ਕਿਤੇ ਪੈਲਸ ਆ, ਉਧਰ ਨੂੰ ਚੱਲ ਤੂੰ ਇੱਧਰ।
ਉਹ ਨਹੀਂ ਨਹੀਂ ਉਹ ਨਹੀਂ ਨਹੀਂ, ਪਤਾ ਕੀ ਗੱਲ ਸੀ, ਤੂੰ ਉਦੋਂ ਪੰਜ ਸੌ ਰੁਪਇਆ ਘੱਟ ਦੇ ਕੇ ਆਇਆ ਸੀ ਨਾ, ਉਹ ਮੈਂ ਪੰਜ ਸੌ ਰੁਪਇਆ ਲੈਣ ਆਇਆ ਸੀ।
ਚੁੱਪ ਕਰ ਤੂੰ, ਢੋਲ ਵਜਾ ਕੇ ਦੱਸਣਾ ਸਾਰਿਆਂ ਨੂੰ ਵੀ ਪੰਜ ਸੌ ਰੁਪਇਆ ਘੱਟ ਦੇ ਗਏ, ਗਾਹ ਕਿਉਂ ਪਾਈ ਜਾਂਦਾ?
ਉਹ ਮੇਰੀ ਉਹ ਐ ਐ ਨਹੀਂ ਬੱਚੋ, ਐ ਨਹੀਂ, ਉਹ ਘਰੇ ਦੁਕਾਨ ਤੇ ਨਾ ਕੁਲੀ ਖੜੀ ਸੀਗੀ, ਉਹਨਾਂ ਨੂੰ ਪੰਜ ਸੌ ਰੁਪਏ ਦੀ ਲੋੜ ਸੀ, ਮੈਨੂੰ ਐਂ ਸੀ ਵੀ ਮੈਂ ਚੱਲ ਤੇਰੇ ਤੋਂ ਫੜ ਲਿਆਨਾ, ਫੜ ਕੇ ਉਹ ਕੁੜੀ ਨੂੰ ਦੇ ਦੂੰਗਾ, ਨਾਲੇ ਉਹਦਾ ਕੰਮ ਚੱਲ ਜੂਗਾ। ਦੱਸ ਹੈ
ਬੱਲੇ ਤੇਰੇ, ਲੋਕਾਂ ਨੂੰ ਪੈਸੇ ਵੀ ਸਾਡੇ ਤੋਂ ਲੈ ਕੇ ਦੇਂਗਾ ਹੈ? ਉਹ ਦੇ ਦਾਂਗੇ ਤੈਨੂੰ।
ਲੈ ਉਹ ਪਤਾ ਉਹ ਅੱਜ ਨਾ ਪਤਾ ਗੱਲ ਕੀ ਹੋ ਗਈ, ਅੱਜ ਖਰਚਾ ਬਹੁਤ ਹੋ ਗਿਆ ਮੇਰਾ, ਉਹ ਦੂਜਾ ਵਿਆਹ ਹੋ ਗਿਆ ਦੱਸ, ਆ ਵਿਆਹ ਤੇ ਹੁਣ ਜਾਣਾ ਪਊਗਾ ਮੈਨੂੰ, ਉੱਥੇ ਮੇਰੇ ਪੈਸੇ ਖਰਚ ਹੋਣਗੇ ਦੱਸ, ਠੀਕ ਹੈ ਨਾ?
ਫਿਰ ਨਾ ਜਾ ਵਿਆਹ।
ਹੁਣ ਐ ਦੱਸ ਵਿਆਹ ਕਿਉਂ ਨਾ ਜਾਵਾਂ ਦੱਸ, ਮਛਾ ਮਛਾ ਤਾਂ ਕੋਈ ਵਿਆਹ ਆਂਦਾ ਹੈਗਾ। ਉਹ ਦੇਖ ਅੱਜ ਮੈਂ ਕਿੰਨੀ ਟੋਲ ਕੱਢੀ ਆ, ਟੋਲ ਕੱਢੀ ਅੱਜ, ਦੇਖ ਤੂੰ ਹੈ।
ਉਹ ਲਾਲਾ, ਦੋ ਸੌ ਦਾ ਸ਼ਗਨ ਪਾਉਣਾ, ਹਜ਼ਾਰ ਰੁਪਏ ਦਾ ਤੇ ਉੱਥੋਂ ਖਾਏ ਆਉਣਾ, ਹਜੇ ਵੀ ਵਿਆਹ ਜਾਣ ਲੱਗੇ ਤੂੰ ਰੋਈ ਜਾਂਦਾ ਹੈ। ਚੱਲ ਜਾ ਭੱਜ, ਲੇਟ ਨਾ ਹੋ ਜੀ।
ਉਹ ਨਹੀਂ ਨਹੀਂ ਨਹੀਂ, ਮੈਨੂੰ ਪੰਜ ਸੌ ਰੁਪਇਆ ਚਾਹੀਦਾ, ਮੈਂ ਕੁੜੀ ਨੂੰ ਉਹ ਮੈਂ ਮੈਂ ਕੁੜੀ ਨੂੰ ਖਿਲਾ ਕੇ ਆਇਆ ਦੁਕਾਨ ਤੇ, ਉਹਨੂੰ ਦੇਣੇ ਨੇ ਕਿ ਪੰਜ ਸੌ ਰੁਪਇਆ।
ਉਹ ਦੇ ਦਿੰਦਾ ਮੈਂ ਮੈਂ ਦੇ ਦਿੰਦਾ। ਉਹ ਨਾਲੇ ਬਹੁਤਾ ਗਾਹ ਨਾ ਪਾ, ਇੱਥੇ ਭੈਣ ਪਹਿਲਾਂ ਹੀ ਲੜੀ ਪਈ ਆ, ਉਹਦਾ ਬੀਪੀ ਵਧਿਆ ਪਿਆ, ਉਹ ਤਾਂ ਕਾਲੀ ਮਾਤਾ ਆ ਗਈ, ਤੈਨੂੰ ਵੱਡੂ ਬਹੁਤ ਹੋਰ।
ਉਹ ਕੀ ਹੋ ਗਿਆ? ਉਹ ਕੀ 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 ਹੋ ਗਿਆ? ਕੀ ਹੋ ਗਿਆ? ਲੈ
ਓਏ ਉਹ ਤਾਂ ਸਵੇਰ ਦੀ ਘਾਬਰੀ ਪਈ ਆ, ਚੱਲ ਚੱਲ।
ਕਿਉਂ ਕਿਉਂ ਕੀ ਹੋ ਗਿਆ ਦੱਸ ਤਾਂ, ਮੈਂ ਪਤਾ ਲਿਆਨਾ, ਮੈਂ ਉਹਦਾ ਪਤਾ ਲਿਆਨਾ ਅੰਦਰ ਜਾ ਕੇ।
ਉਹ ਬਾ ਲੜੀ ਹੋਈ ਆ ਯਾਰ। ਉਹ ਤੂੰ ਪਤਾ ਕੀ ਲਿਆਉਣਾ, ਤੂੰ ਚੱਲ ਉੱਥੋਂ, ਨਾਲੇ ਤੇਰੇ ਵੱਟ ਪਊ, ਨਾਲੇ ਮੈਨੂੰ ਕੁੱਟੂ ਉਹ। ਤੈਨੂੰ ਦੇ ਦਿੰਦਾ ਪੰਜ ਸੌ ਰੁਪਿਆ, ਭੱਜੇ ਜਾਂਦੇ ਆ, ਜਾ ਭੱਜਾ।
ਉਹ ਪਾਛੋ ਆਏ ਨਹੀਂ ਬਿੱਲੇ, ਉਹ ਮੈਂ ਤੈਨੂੰ ਕਹਿ ਲੈਣਾ ਕੁੜੀਆਂ ਦੁਕਾਨ ਤੇ ਖੜੀ ਹੈ।
ਉਹ ਵਿਆਹ ਤੇ ਟਿੱਕੀਆਂ ਮੁੱਕ ਜਾਣੀਆਂ ਨੇ, ਟਾਈਮ ਦੇਖ ਲੈ ਕਿਹੜਾ ਹੋ ਗਿਆ।
ਓ ਮੈਂ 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 ਬੰਦਨ ਮੈਂ ਖਾਜਾ ਕੁੜੀ ਖੜੀ ਆ।
ਉਹ ਮੈਂ ਲਿਆ ਦਿੰਦਾ, ਤੂੰ ਚੱਲ। ਉਹ ਤੂੰ ਚੱਲ ਤਾਂ ਸਹੀ, ਉਹ ਪਿੱਛੇ ਆ ਜਾਣਾ ਉਹਨੇ। ਚੱਲ ਚੱਲ
ਉਹ ਮੈਂ ਕੱਜ ਕੱਜ ਓਹੋ ਓਹੋ, ਇੱਕ ਤਾਂ ਆਹੀ ਜਵਾਕ ਜੇ ਮਾਨ ਨਹੀਂ ਹੈਗੇ ਦੱਸ, ਨਾ ਤਾਂ ਆਵੇ ਨਾ ਕੁਛ ਦੇ।
ਜਾ ਜਾ ਤੂੰ ਨਾ। ਆ ਕਬੂਤਰ ਦੇਖਦਾ ਸੀ ਕਿੱਧਰ ਗਏ।
ਓਹੋ, ਆ ਤਿੰਨ ਦਿਨ ਹੋ ਗਿਆ ਬੰਦੇ ਜਿਹੇ ਨੂੰ ਫੋਨ ਕਰਦੀ ਨੂੰ। ਲੈ ਹੁਣ not reachable ਆਈ ਜਾਂਦਾ ਹੈ, ਇਹਦਾ ਵੀ ਕੁਝ ਪਤਾ ਹੀ ਨਹੀਂ ਲੱਗਦਾ। ਆ ਰੌਲਾ ਜਿਹਾ ਕਾਹਦਾ ਪਈ ਜਾਂਦਾ ਬਾਹਰੇ, ਕੀ ਹੋ ਗਿਆ? ਹਾਏ, ਕਿਤੇ ਕਿਸੇ ਨਾਲ ਲੜਤਾ ਨਹੀਂ ਪਿਆ? ਇਹ ਤਾਂ ਪ੍ਰੇਤ ਨਾ ਮੇਰਾ ਮੇਰੇ ਸਹੁਰੇ ਮੇਰਾ ਜਲੂਸ ਕੱਢ ਕੇ ਜਾਊਗਾ। ਦੇਖਾਂ ਲੈ।
ਹੋਰ ਭੈਣੇ, ਬਣਾ ਲਈ ਰੋਟੀ ਰੂਟੀ?
ਮੈਂ ਮੈਨੂੰ ਐ ਰਸ, ਰੋਟੀ ਦਾ ਛੱਡ, ਆ ਕਾਹਦਾ ਰੌਲਾ ਜਿਹਾ ਪੈ ਰਿਹਾ ਸੀ?
ਉਹ ਕੋਈ ਨਹੀਂ ਰੌਲਾ, ਤਾਂ ਬਾਹਰੇ ਕੁੱਤੇ ਲੜ ਪਏ ਸੀ।
ਕੁੱਤੇ ਲੜ ਪਏ ਸੀ ਕਿ ਬੰਦੇ ਲੜ ਪਏ ਸੀਗੇ?
ਉਹ ਤੈਂ ਦੱਸ ਕੀ ਲੈਣਾ ਉਹਨਾਂ ਤੋਂ, ਜਿਹੜਾ ਮਰਜ਼ੀ ਲੜਿਆ। ਹੁਣ ਤੂੰ ਰੋਟੀ ਰੂਟੀ ਬਣਾ ਲਈ?
ਬੇ ਕਿੱਥੇ ਰੋਟੀ ਬਣਾ ਲਈ, ਮੈਨੂੰ ਤਾਂ ਤੇਰੇ ਜੀਜੇ ਦੀ ਸੋਚ ਹੋ ਰਹੀ ਹੈ।
ਲੈ
ਬੇ ਸੱਚੀ ਕਹਿਣਾ ਨਾ, ਤੂੰ ਬਾਹਰੇ ਕਿਸੇ ਨਾਲ ਲੜ ਕੇ ਤਾਂ ਨਹੀਂ ਆਇਆ?
ਯਾਰ, ਮੈਂ ਇਹੋ ਜਿਹਾ ਲੱਗਦਾ ਤੈਨੂੰ?
ਕਹਿੰਦਾ ਮੈਂ ਇਹੋ ਜਿਹਾ ਲੱਗਦਾ। ਬੇ ਆਪਣਾ ਖਾਨਦਾਨੀ ਕਲੇਸੀ ਆ, ਕਲੇਸੀਆਂ ਦਾ ਤੂੰ ਕਿਤੇ ਘੱਟ ਆ?
ਹੁਣ ਜੇ ਤੂੰ ਕਲੇਸਣਾ, ਹੁਣ ਮੈਂ ਥੋੜਾ ਕਲੇਸੀ ਆ।
ਕੋਈ ਆਪਦੀ ਭੈਣ ਨੂੰ ਐਂ ਕਹਿੰਦਾ ਹੁੰਦਾ ਵੀ ਤੂੰ ਕਲੇਸਣਾ, ਜੇ ਮੈਂ ਥੋੜੀ ਕਲੇਸਣਾ।
ਫਿਰ ਤੈਨੂੰ ਯਕੀਨ ਕਿਉਂ ਨਹੀਂ ਹੈਗਾ ਮੇਰੇ ਤੇ?
ਕਹਿੰਦਾ ਯਕੀਨ ਕਿਉਂ ਨਹੀਂ ਹੈਗਾ? ਬੇ ਯਕੀਨ ਤਾਂ ਮੈਨੂੰ ਆ ਬੰਦੇ ਜਿਹੇ ਤੇ ਵੀ ਨਹੀਂ ਹੈਗਾ। ਫੋਨ ਨਹੀਂ ਚੱਕ।
ਤੈਨੂੰ ਪਤਾ ਮੱਝਾਂ ਕਿੰਨੀ ਕਿੰਨਾ ਕੰਮ ਕਰਕੇ ਆਇਆ ਮੈਂ?
ਹਾਂ, ਉੱਥੇ ਕਿਹੜਾ ਕੰਮ ਕਰਨ ਵਾਲਾ ਸੀ? ਕਿਹੜਾ ਪਹਾੜੋਂ ਪੱਥਰ ਲਿਆ ਦਿੱਤਾ?
ਲੈ ਉੱਥੇ ਬੈੜੀਆਂ ਨੇ ਪਤਾ ਕਿੰਨਾ ਗੋਹਾ ਕੀਤਾ ਪਿਆ ਸੀ, ਸਾਰਾ ਹੀ ਇਕੱਠਾ ਕਰਕੇ ਆਇਆ ਮੈਂ। ਝਾੜੂ ਉੱਥੇ ਮੈਂ ਮਾਰ ਕੇ ਆਇਆ।
ਅੱਧੇ ਘੰਟੇ ਚ ਬੈੜੀਆਂ ਨੇ ਕਿਹੜਾ ਗੋਹਾ ਕਰਤਾ ਵੇ? ਮੈਂ ਤਾਂ ਦੋ ਮਿੰਟ ਪਹਿਲਾਂ ਸਾਫ਼ ਕਰਕੇ ਆਈ ਆਂ, ਫਿਰ ਤੈਨੂੰ ਭੇਜਿਆਗਾ।
ਉਹ ਭਾਈ ਡੰਗਰ ਨੇ, ਉਹ ਕੁਝ ਵੀ ਕਰ ਸਕਦੇ ਨੇ। ਉਹਨਾਂ ਦੀ ਕਿਹੜਾ ਟਾਈਮਿੰਗ ਲੱਗੀ ਹੁੰਦੀ ਆ ਵੀ ਇੰਨੇ ਇੰਨੇ ਵਜੇ ਗੋਹਾ ਕਰਨਾ। ਅਗਲੇ ਨੂੰ ਆਇਆ, ਅਗਲੇ ਨੇ ਕਰਤਾ।
ਬਈ ਇਹ ਬੇ ਭਈਏ ਦਾ ਪਤਾ ਲੱਗ ਗਿਆ?
ਬਈ ਆ ਵੀ ਲੱਭ ਲੈਂਦੇ ਆ, ਕੋਈ ਨਹੀਂ।
ਬੇ ਮਰ ਜਾਣਾ, ਪਤਾ ਨਹੀਂ ਕਿੱਥੇ ਗਿਆਗਾ। ਚੱਲ ਛੱਡ, ਮਾਰ ਗੋਲੀ। ਹਾਂ।
ਫਿਰ ਰੋਟੀ ਰੋਟੀ ਵੱਲੋਂ ਵਰਤ ਅੱਜ।
ਬੇ ਬਣਾ ਦਿੰਨੀ ਆ ਰੋਟੀ।
ਆ ਹੁਣ ਕੀ ਕਰੀ ਜਾਂਦੀ ਆ?
ਬੇ ਸੌਦੇ ਦੇਖਣ ਲੱਗ ਰਹੀ ਆ, ਲਾਲੇ ਦੇ ਜਾਊਂਗੀ।
ਓਏ ਪਤਾ ਭਾਜੀ ਕਹਿ ਕੇ ਗਿਆ ਸੀ ਤਾਂ ਲਾਲੇ ਦੇ ਨਹੀਂ ਜਾਣਾ। ਨਾਲੇ ਲਾਲਾ ਮੈਨੂੰ ਬੰਦਾ ਠੀਕ ਨਹੀਂ ਲੱਗਦਾ ਹੈਗਾ।
ਕਿਉਂ ਠੀਕ ਨੂੰ?
ਬਾ
ਉਹਨੇ ਕਿਹੜਾ ਤੈਨੂੰ ਮੂੰਹ ਚ ਪਾ ਲਿਆ ਚੱਕ ਕੇ, ਜਾਂ ਮੈਨੂੰ ਪਾ ਲਿਆ?
ਓ ਯਾਰ ਮੈਂ ਤੈਨੂੰ ਕਿਹਾ ਨਾ, ਉਹਦੀ ਹਾਲੇ ਦੀ ਨਿਗਾਹ ਨਹੀਂ ਠੀਕ ਹੈਗੀ। ਉਹ ਗਲਤ ਨਿਗਾਹ ਨਾਲ ਦੇਖਦਾ ਹਰੇਕ ਜਨਾਨੀ ਨੂੰ, ਤੈਨੂੰ ਖਾਸ ਕਰਕੇ। ਉਹਦਾ ਉਸ ਦਿਨ ਬਚ ਗਿਆ ਸੀ, ਮੈਂ ਤਾਂ ਉਹਦੇ ਥੱਪੜ ਸਿੱਟਣੇ ਸੀ।
ਥੱਪੜ ਮਾਰੂ ਮੂੰਹ ਤੇ। ਬੇ ਤੂੰ ਹੋਰ ਨਾ ਕੋਈ ਸਿਆਪਾ ਖੜਾ ਕਰਦੀ। ਪੈਸੇ ਦੇਣੇ ਆ ਉਹਦੇ ਦਸ ਹਜ਼ਾਰ ਰੁਪਇਆ, ਹਜੇ ਛੇ ਸੌ ਰੁਪਇਆ ਉਹਦਾ ਇੱਕ ਪਰਚੀ ਦਾ ਖੜਾ ਆ। ਹੁਣ ਲੈ ਕੇ ਜਾਊਂਗੀ ਪੈਸੇ ਆ ਸੌਦੇ ਲਈ।
ਉਹ ਮੈਂ ਦੇ ਆਉਂਦਾ, ਨਾਲੇ ਮੈਂ ਸੌਦੇ ਲੈ ਆਉਂਦਾ, ਨਾਲੇ ਮੈਂ ਉਹਨੂੰ ਪੈਸੇ ਦੇ ਆਉਂਗਾ। ਠੀਕ ਆ, ਤੂੰ ਬੈਠੀ ਰਹਿ ਉਰੇ।
ਤੂੰ ਉਰੀ ਬੈਠ, ਤੂੰ ਰੋਟੀ ਖਾ ਚੱਕ ਕੇ, ਰੋਟੀ ਬਣੀ ਪਈ ਆ। ਤੇ ਮੈਂ ਉਹਨੂੰ ਪੈਸੇ ਦੇ ਕੇ ਆਉਣੀ ਆ, ਨਾਲੇ ਸੌਦੇ ਲੈ ਕੇ ਆਉਣੀ ਆ। ਕਿਧਰੇ ਨਹੀਂ ਕੁਛ ਹੁੰਦਾ। ਨਾਲੇ ਉਹਦੀ ਨਿਗਾਹ 'ਚ ਕੋਈ ਖੋਟ ਨਹੀਂ ਹੈਗਾ, ਉਹ ਤਾਂ ਉਹਦੀ ਨਿਗਾਹ ਘੱਟ ਤਾਂ ਉਹਦੀ ਐਨਕ ਲੱਗੀ ਹੋਈ ਆ ਰੁੜ ਜਾਣੇ ਦੇ।
ਓਏ ਲੋਕਾਂ ਦੀ ਨਿਗਾਹ ਖਰਾਬ ਹੁੰਦੀ ਆ, ਇਹਦੀ ਤਾਂ ਨੀਅਤ ਖਰਾਬ ਆ। ਤੈਨੂੰ ਮੈਂ ਕਹਿਤਾ ਨਾ ਵੀ ਤੈਂ ਲਾਲੇ ਦੇ ਜਾਣ ਨਹੀਂ ਜਾਣਾ, ਨਹੀਂ ਜਾਣਾ ਬਸ।
ਮੈਂ ਤਾਂ ਜਾਊਂਗੀ, ਕਰ ਲਈ ਕੀ ਕਰਨਾ। ਹਾਂ ਜਾ ਭੱਜ ਜਾ, ਵਗ ਜਾ, ਜਾ ਵਗ ਜਾ, ਪੈ ਜਾ ਕਰੂੰਗੀ।
ਫਿਰ ਮੈਂ ਤਾਂ ਪਿੰਡ ਨੂੰ ਚੱਲਿਆ। ਲੈ ਆ ਪੈ ਜਾ ਕਰ ਕੱਲੀ ਫਿਰ ਰਾਤ ਨੂੰ, ਰਾਤ ਨੂੰ ਫਿਰ ਭੂਤ ਦੇਖਣਗੇ।
ਕੋਈ ਨਾ, ਕਿਧਰੇ ਨਹੀਂ ਦੇਖਦੇ। ਸਾਡਾ ਭਈਆ ਲੱਭ ਲੂੰਗੀ ਮੈਂ ਕਿੱਥੇ ਆ, ਮੈਨੂੰ ਪਤਾ ਉਹ ਕਿੱਥੇ।
ਸੱਚ ਭਤੀਜੀ ਕਿੱਥੇ ਆ?
ਦੇ ਉਹ ਸਕੂਲ ਟ੍ਰਿਪ ਤੇ ਗਈ ਆ, ਤੈਨੂੰ ਪਤਾ ਨਹੀਂ ਹੈਗਾ? ਉੱਥੇ ਲੈ ਕੇ ਗਏ ਨੇ ਸਰਹੰਦ ਉਹਨਾਂ ਦੇ ਸਕੂਲ ਵਾਲੇ।
ਅੱਛਾ, ਚੱਲ ਵਧੀਆ ਗੱਲ ਆ, ਇਤਿਹਾਸ ਦੱਸ ਦੇਣਗੇ ਨਾਲੇ ਉਹਨਾਂ ਨੂੰ ਹਨਾ ਸਰਹੰਦ ਦਾ।
ਹਾਂ ਹਾਂ, ਸਾਰੇ ਬੱਚਿਆਂ ਨੂੰ ਇਤਿਹਾਸ ਤਾਂ ਪਤਾ ਹੋਣਾ ਚਾਹੀਦਾ।
ਲੈ ਮੈਨੂੰ ਪਰਚੀ ਦੇ ਨਾਲੇ ਪੈਸੇ ਦੇ, ਮੈਂ ਸੌਦੇ ਲੈ ਕੇ ਆਵਾਂ।
ਨਹੀਂ, ਮੈਂ ਜਾਊਂਗੀ।
ਉਹ ਯਾਰ ਮੈਂ ਕਿਹਾ ਨਾ ਮੈਂ ਮੈਂ ਆਪ ਹੀ ਲਿਆਉਣਾ, ਤੂੰ ਪਰਚੀ ਵੀ ਰਹਿਣ ਦੇ।
ਮੈਂ ਬੇ- ਲੈ ਹੈ ਹੈ ਰੁੱਟ ਜਾਣਾ, ਨਾ ਤਾਂ ਪੈਸੇ ਲੈ ਕੇ ਗਿਆ ਨਾ ਪਰਚੀ ਲੈ ਕੇ ਗਿਆ ਹੈ। ਉਹਨੇ ਲਾਲੇ ਨੇ ਫੇਰ ਰੁੱਟ ਜਾਣੇ ਨੇ ਪੈਸੇ, ਇਹਨੇ ਦੁੱਗਣੇ ਕਰ ਦੇਣੇ ਆ ਹੈ ਬੇੜਾ ਬੈਠੀ ਵਾਲਾ। ਇਹਨੂੰ ਮੈਂ ਦੇਖਦੀ ਆ, ਪਹਿਲਾਂ ਮੈਂ ਪੈਸੇ ਲੈ ਲਾਂ ਥੋੜੇ ਜਿਹੇ ਹਨਾ। ਆ ਤਾਂ ਸਾ- ਚਰਨੋਂ ਸਾਰੇ ਪੈਸੇ ਉਰੀ ਰੱਖੀ ਬੈਠੀ ਆ। ਹਜ਼ਾਰ ਰੁਪਈਆ ਲੈ ਲਾ। ਹਾਂ, ਪਰਚੀ ਪਰਚੀ ਤਾਂ ਲੈ ਲਾ ਸੌਦਿਆਂ ਵਾਲੀ। ਮੈਂ ਜਾਂਦੀ ਆ ਇਹਦੇ ਮਗਰ, ਮੈਨੂੰ ਤਾਂ ਨਾ ਦਾਲ ਚ ਕੁਛ ਕਾਲਾ ਲੱਗਦਾ, ਰੁੱਟ ਜਾਣਾ, ਪਤਾ ਨਹੀਂ ਕੀ ਤੋਂ ਕੀ ਕਹੀ ਜਾਂਦਾ।
ਇਹ ਤਾਂ ਸਾਲਾ ਪੰਗਾ ਹੀ ਪੈ ਗਿਆ ਭੈਣ, ਮੈਂ ਤਾਂ ਪਰਚੀ ਵੀ ਨਹੀਂ ਲੈ ਕੇ ਆਇਆ। ਪਹਿਲਾਂ ਲਾਲੇ ਨੂੰ ਤਾਂ ਟਕਾ ਲਵਾਂ, ਕਿਤੇ ਪੰਜ ਸੌ ਦਾ ਨਾ ਪਤਾ ਲੱਗ ਜੇ, ਜੇ ਕੁੰਡੀ ਫੜੀ ਗਈ ਵੱਢ ਬਹੁਤ ਪਊ। ਆਹ ਤਾਂ ਸਾਲਾ ਸੁਪਨਾ ਵੀ ਆਇਆ ਸੀ ਮੈਨੂੰ, ਕਿਤੇ ਉਹੀ ਨਾ ਮਾੜੀ ਹੋ ਜਾਵੇ ਮੇਰੇ ਨਾਲ। ਚੱਲ ਪਹਿਲਾਂ ਲਾਲੇ ਨੂੰ ਦੇਖਦਾ ਕੀ ਕਹਿੰਦਾ।
ਹੈ ਰੁੱਟ ਜਾਣਾ ਨਾ, ਪੱਕਾ ਕੋਈ ਕਾਰਾ ਕਰਿਆ ਹੋਊਗਾ। ਇਹਨੂੰ ਤਾਂ ਜਾ ਕੇ ਨਾ ਮੈਂ ਦੱਸਦੀ ਆ ਪਤਾ। ਮੈਨੂੰ ਲੱਗਦਾ ਵੀ ਇਹਨੇ ਦਾਲ 'ਚ ਜ਼ਰੂਰ ਕੁਛ ਕਾਲਾ ਕਰਿਆ। ਲਾਲੇ ਦੀ ਹੱਟੀ ਤੇ ਹੀ ਚੱਲਦੀਆਂ।
ਕਹਿੰਦਾ ਮੈਂ ਪੰਜ ਸੌ ਰੁਪਇਆ ਲੈ ਕੇ ਆਨਾ। ਦੱਸ, ਉਹ ਪਤਾ ਨਹੀਂ ਕਦੋਂ ਆਊਗਾ ਪੰਜ ਸੌ ਰੁਪਇਆ ਲੈ ਕੇ। ਉਹ ਗੁੱਡੀ ਵਿਚਾਰੀ ਦੁਕਾਨ ਤੇ ਬੈਠੀ ਐ। ਚੱਲ ਕੋਈ ਨਾ, ਮੇਰੀ ਜੇਬ 'ਚ ਪਏ ਨੇ ਨਾ, ਮੈਂ ਉਹਨਾਂ 'ਚੋਂ ਦੇ ਦੂੰਗਾ ਪੰਜ ਸੌ ਰੁਪਇਆ। ਹਾਂ, ਵਿਚਾਰੀ ਇੰਨਾ ਚਿਰ ਬੈਠੀ ਵੀ ਐ, ਆ ਨਹੀਂ ਪਤਾ ਕਦਾ ਗਾਹਕ ਵੀ ਬੈਠਿਆ ਹੋਵੇ ਦੁਕਾਨ ਤੇ। ਚੱਲ ਲੈ ਮੈਂ ਦੇਖਾਂ ਆ ਗਿਆ ਦੁਕਾਨ ਤੇ। ਹੈਂ। ਹਾਂ ਬਹੁ ਉਹ ਭਾਈ ਮੈਂ ਕੀ ਦੱਸਾਂ, ਜਿੰਨਾ ਤੋਂ ਪੈਸੇ ਲੈਣ ਗਿਆ ਸੀ ਨਾ, ਲਾ ਲਈ ਬਹੁਤ ਲਾਣ ਲੱਗ ਰਹੇ ਨੇਗੇ ਮੈਨੂੰ।
ਲਾਲਾ ਜੀ, ਬਾਹਲਾ ਹੀ ਟਾਈਮ ਲੱਗਦਾ ਤੁਸੀਂ ਵੀ।
ਹੁਣ ਕਹਿੰਦਾ ਕਹਿੰਦਾ ਤੂੰ ਚੱਲ, ਮੈਂ ਆ ਗਿਆ। ਮੈਂ ਨਾਲੇ ਕਿਹਾ ਵੀ ਗੁੱਡੀ ਦੁਕਾਨ ਤੇ ਬੈਠੀ ਆ, ਮੈਂ ਉਹਨੂੰ ਪੰਜ ਸੌ ਰੁਪਇਆ ਦੇਣਾ ਹੈਗਾ। ਦੱਸ, ਉਹ ਸੁਣਦੇ ਹੀ ਨਹੀਂ ਪੁੱਤ, ਕੀ ਗਲੀ ਹੈ ਦੱਸ ਹੁਣ ਹੈਂ।
ਚੱਲ ਲਾਲਾ ਜੀ, ਹੁਣ ਮੈਨੂੰ ਤਾਂ ਦੇ ਦਿਓ ਪੰਜ ਸੌ ਰੁਪਇਆ ਫਿਰ।
ਆ ਪੁੱਤ, ਕੱਲ ਦਾ ਕੱਲ ਦਾ ਕੋਈ ਨਾ, ਤੇਰਾ ਇੰਤਜ਼ਾਮ ਵੀ ਕਰਦਾ। ਉਹ ਮੈਂ ਕੀ ਕਰਾਂ, ਆਹ ਨਾ ਆਹ ਹਜ਼ਾਰ ਰੁਪਇਆ ਰੱਖਿਆ ਸੀਗਾ ਸ਼ਗਨ ਪਾਉਣ ਵਾਸਤੇ, ਚੱਲ ਇਸੇ ਸੀ ਪੰਜ ਸੌ ਰੁਪਇਆ ਦੇ ਦਿੰਦਾ। ਹਾਂ ਠੀਕ ਹੈ, ਲੈ ਪੁੱਤ ਆ ਲੈ ਪੰਜ ਸੌ ਰੁਪਇਆ, ਤੇਰੀ ਮੰਮੀ ਨੂੰ ਨੌ ਚਕਲਾ ਦੀ, ਦੋ ਪਰਸੈਂਟ ਇਹਦਾ ਵਿਆਜ ਪਊਗਾ। ਠੀਕ ਹੈ? ਠੀਕ ਹੈ ਪੁੱਤ?
ਕੋਈ ਨਾ ਲਾਲਾ, ਦੇਖ ਲਾਂਗੇ ਵਿਆਜ ਵੀ।
ਹਾਂ ਹਾਂ, ਦੇਖ ਲਾਂਗੇ ਨੀ ਪੁੱਤ, ਕਹਿ ਦੀ ਮੰਮਾ ਨੂੰ ਵੀ ਦੋ ਪਰਸੈਂਟ ਵਿਆਜ ਪਊਗਾ।
ਇੱਕ ਤਾਂ ਲਾਲਾ, ਇੱਕ ਤਾਂ ਤੇਰਾ ਗ੍ਰਾਹਕ ਬਿਠਾ ਕੇ ਰੱਖਿਆ ਹੈ, ਤੈਨੂੰ ਐ ਨਹੀਂ ਹੈਗਾ ਵੀ ਜਵਾਕ ਨੂੰ ਦਸ ਵੀਹ ਰੁਪਏ ਵੱਧ ਦੇ ਦਾਂ ਹੈ।
ਉਹ
ਪੰਜ ਸੌ ਦੇ ਕੇ ਤੂੰ ਸਾਰਤਾ ਹੈ, ਕੋਈ ਚੀਜ਼ ਦੀ ਫ੍ਰੀ ਚ ਦੇ ਦਾਂ ਜਵਾਕੜੀ ਨੂੰ।
ਓਏ ਪੁੱਛ ਪੁੱਤ, ਪਤਾ ਗੱਲ ਕੀ ਹੈ? ਉਹ ਉਹ ਮੈਂ ਨਾ ਪਤਾ ਕੀ ਸੋਚਿਆ ਵੀ ਦੇਖੀ ਮੇਰਾ ਪੁੱਤ ਇੰਨੇ ਚਿਰ ਦਾ ਉੱਥੇ ਬੈਠਿਆ ਹੋਊਗਾ, ਗਾਹਕ ਵੀ ਬਿਠਾ ਰੱਖਿਆ ਹੋਣਾ, ਤਾਂ ਹੀ ਤਾਂ ਮੈਂ ਤੈਨੂੰ ਪੰਜ ਸੌ ਦੇ ਕੇ ਤੋਰਤਾ। ਤੈਨੂੰ ਪਤਾ ਮੈਂ ਆਪਣੇ ਸ਼ਗਨ ਵਾਲੇ ਪੈਸਿਆਂ ਚੋਂ ਕੈਸ਼ ਕੱਢ ਕੇ ਦਿੱਤੇ ਨੇਗੇ।
ਤੂੰ ਨਹੀਂ ਪਰ ਦੇਣਾ ਨਹੀਂ ਸੀਗਾ।
ਹੈਂ? ਹਾਂ ਚੱਲ ਚੱਲ ਪੁੱਤ, ਕੋਈ ਨਾ, ਮੰਮਾ ਨੂੰ ਕਹਿ ਦੀ, ਨੋਟ ਕਰਾ ਦੀ ਮੰਮਾ ਨੂੰ। ਅੱਛਾ ਵੀ ਲਾਲੇ ਤੋਂ ਪੰਜ ਸੌ ਰੁਪਇਆ ਲਿਆਂਦਾ ਸੀਗਾ।
ਕੋਈ ਨਾ, ਦੱਸਦੀ ਆ ਮੰਮੀ ਨੂੰ ਜਾ ਕੇ।
ਹਾਂ ਦੇਖ, ਸ਼ਗਨ ਚ ਪਾਉਂਦੇ ਤਾਂ ਜੇਬ ਚੋਂ ਜਾਂਦੇ ਹੈ, ਹੁਣ ਦੋ ਰੁਪਏ ਵਿਆਜ ਹੀ ਆਊਗਾ ਉਥੋਂ। ਹਾਂ
ਉਹ ਲਾਲਾ ਜੀ, ਸਾਡੀ ਵੀ ਸੁਣ ਲੋ।
ਉਹ ਹਾਂ ਭਾਈ, ਸੁਣਦਾ ਸੁਣਦਾ। ਉਹ ਪਤਾ ਗੱਲ ਕੀ ਸੀ, ਉਹ ਗੁੱਡੀ ਇੰਨੇ ਟਾਈਮ ਦੀ ਬੈਠੀ ਸੀ ਵੀਰੇ, ਤਾਂ ਕਰਕੇ ਪਹਿਲਾਂ ਮੈਂ ਉਹਨੂੰ ਤੋਰਤਾ ਵੀ ਵਿਚਾਰੀ ਕਿੰਨੇ ਟਾਈਮ ਦੀ ਬੈਠੀ ਆ, ਤੈਨੂੰ ਵੀ ਬਿਠਾ ਕੇ ਰੱਖਿਆ ਉਹਨੇ ਹੈ।
ਓਏ
ਕੁੜੀਆਂ ਹੁਣ ਅੱਜ ਕੱਲ੍ਹ ਟਾਈਮ ਨਹੀਂ ਹੈਗਾ ਕੁੜੀਆਂ ਦਾ ਵੀਰੇ, ਤਾਂ ਕਰਕੇ।
ਅੱਛਾ,
ਹਾਂ ਹਾਂ, ਹੁਣ ਦੱਸ, ਹੁਣ ਤੇਰੀ ਸੁਣ ਲੈਂਦੇ ਆ, ਕੀ ਗੱਲ ਹੈ ਦੱਸ।
ਆ ਪਤੰਗ ਕੀ ਰੇਟ ਲਾਏ ਨੇ? ਪਤੰਗ ਦੱਸੋ ਜੀ ਸਾਨੂੰ।
ਪ- ਪਤੰਗ ਲੈਣਾ ਹੈਗਾ?
ਹਾਂਜੀ ਹਾਂਜੀ, ਬੱਚਿਆਂ ਨੇ ਪਤੰਗ ਲੈ ਕੇ ਜਾਣੇ।
ਹਾਂ, ਪਤੰਗ ਹੈਗਾ, ਪਤੰਗ ਹੈਗਾ। ਹਾਂ, ਪਤਾ ਗੱਲ ਕੀ ਆ, ਆਪਣੇ ਕੋਲ ਦੋ ਤਰ੍ਹਾਂ ਦੇ ਪਤੰਗ ਨੇ, ਇੱਕ ਆ ਹੈਗਾ, ਇੱਕ ਆ ਹੈਗਾ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਤਾਂ ਹੈਗਾ ਵੀਹ ਰੁਪਏ ਦਾ, ਇਹ ਹੈਗਾ ਦਸ ਰੁਪਏ ਦਾ। ਠੀਕ ਹੈ, ਹਾਂ, ਜਿਹੜਾ ਤੈਨੂੰ ਪਸੰਦ ਆ ਉਹ ਲੈ ਜਾ।
ਅੱਛਾ ਜੀ, ਇਹ ਤਾਂ ਬਾਹਲੀ ਲੁੱਟ ਮਚਾਈ ਪਈ ਆ ਲਾਲਾ ਜੀ ਤੁਸੀਂ ਨੇ, ਇੰਨੇ ਮਹਿੰਗੇ ਪਤੰਗ।
ਲੈ ਨਾ ਨਾ ਵੀਰੇ, ਵੀਹ ਰੁਪਏ ਦਾ ਹੀ ਪਤੰਗ ਲਾਇਆ, ਸ਼ਹਿਰ 'ਚ ਜਾਏਗਾ ਤੈਨੂੰ ਪੰਜਾਹ ਦਾ ਮਿਲੂਗਾ ਇਹ, ਮੈਂ ਤਾਂ ਤੈਨੂੰ ਫਿਰ ਵੀ ਵੀਹ ਰੁਪਏ ਦਾ ਦੇ ਰਿਹਾਗਾ।
ਨਹੀਂ ਨਹੀਂ ਲਾਲਾ ਜੀ, ਨਹੀਂ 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 ਲਾਲਾ ਜੀ, ਬਾਹਲੇ ਮਹਿੰਗੇ ਨੇ।
ਨਾ ਨਹੀਂ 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 ਵੀਰੇ, ਵੀਰੇ ਮਹਿੰਗੇ ਨਹੀਂ ਹੈਗੇ, ਤੈਨੂੰ ਕੀ ਪਤਾ ਤੇ ਕਿੰਨਾ ਖਰਚਾ ਪੈਂਦਾ, ਦੁਕਾਨਦਾਰੀ ਦਾ ਖਰਚਾ ਹੈਗਾ ਹੈ, ਹੋਰ ਘਰ ਦੇ ਖਰਚੇ ਨੇਗੇ ਹੈ, ਤਾਂ ਕਰਕੇ ਮਹਿੰਗਾ ਨਹੀਂ ਹੈਗਾ, ਸਸਤਾ ਪਤੰਗ ਹੈ, ਸ਼ਹਿਰ ਨਾਲੋਂ ਸਸਤਾ ਹੈ।
ਨਹੀਂ, ਸ਼ਹਿਰ ਨਾਲੋਂ ਸਸਤਾ ਨਹੀਂ, ਮਹਿੰਗਾ ਨਾ ਜੀ।
ਨਾ ਨਾ ਨਾ, ਸ਼- ਸ਼ਹਿਰ ਨਾਲੋਂ ਸਸਤਾ ਹੈ, ਤੈਨੂੰ ਵਹਿਮ ਹੋ ਗਿਆ। ਲੈ ਜਾ ਜਿਹੜਾ ਤੈਨੇ ਲੈ ਕੇ ਜਾਣਾ, ਕੋਈ ਨਾ, ਲੈ ਜਾ ਲੈ ਜਾ ਲੈ ਜਾ।
ਚੱਲ ਫਿਰ ਆਹ ਦੇ ਦਿਓ ਤੁਸੀਂ।
ਆ ਆ ਦੇਣਾ, ਆ ਲੈ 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 ਲੈ, ਠੀਕ ਹੈ।
ਹਾਂ ਠੀਕ ਹੈ, ਇੱਕ ਹੋਰ ਦੇ ਦਿਓ ਜੀ।
ਇੱਕ ਹੋਰ ਦੇਣਾ, ਲੈ ਲੈ ਲੈ, ਇੱਕ ਹੋਰ ਲੈ ਲੈ ਭਾਈ ਤੂੰ।
ਹਾਂ, ਇਹਦੇ ਨਾਲ ਦੇ ਦਿਓ।
ਹਾਂ ਠੀਕ ਹੈ।
ਠੀਕ।
ਅ, ਪਤੰਗ ਤਾਂ ਤੂੰ ਲੈ ਚੱਲਿਆ ਭਾਈ, ਪੈਸੇ ਇਹਨਾਂ ਦੇ ਹੈ?
ਹਾਂ, ਉਹ ਪੈਸੇ ਜੀ ਤੁਸੀਂ ਲਿਖ ਲਿਓ।
ਪਤਾ ਗੱਲ ਕੀ ਹੈ ਵੀਰੇ, ਪਹਿਲਾ ਗਾਹਕ ਤੂੰ ਹੈ ਅੱਜ ਸਵੇਰ ਦਾ।
ਹਾਂਜੀ।
ਪਹਿਲਾਂ ਉਹ ਕੁੜੀ ਬੈਠੀ ਸੀ, ਉਹਨੂੰ ਜੇਬ ਚੋਂ ਪੰਜ ਸੌ ਰੁਪਇਆ ਦਿੱਤਾ ਹੈਗਾ ਹੈ।
ਅੱਛਾ ਜੀ। ਅੱਛਾ ਜੀ।
ਦੱਸ ਹੁਣ ਮੈਂ ਲਿਖੂੰਗਾ, ਦੇਖੀ ਬੋਣੀ ਤਾਂ ਹੋਈ ਨਹੀਂ ਮੇਰੀ ਹਲੇ ਤੱਕ, ਤੂੰ ਪੈਸੇ ਤਾਂ ਦੇ ਜਾ ਮੈਨੂੰ।
ਅੱਛਾ ਜੀ,
ਹਾਂ, ਵੀਹ ਰੁਪਏ ਬਣਦੇ ਨੇ, ਤੂੰ ਵੀਹ ਰੁਪਏ ਦੇ ਜਾ ਮੈਨੂੰ।
ਵੀਹ ਰੁਪਏ ਜੀ।
ਹਾਂ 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 ਹਾਂ, ਲਿਆ ਲਿਆ, ਰਾਮ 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 ਰਾਮ।
ਅੱਛਾ ਜੀ, ਦੇ ਦਿੰਦੇ।
ਪਹਿਲੀ ਕਮਾਈ ਤਾਂ ਹੋ ਗਈ ਆਪਣੀ, ਲਕਸ਼ਮੀ ਮਾਤਾ ਤਾਂ ਆ ਗਈ ਆਪਣੇ ਕੋਲੇ ਅੱਜ। ਹਾਂ, ਪੰਜ ਸੌ ਰੁਪਇਆ ਉਹ ਕੁਲੀ ਨੂੰ ਦਿੱਤਾ, ਉਹ ਵੀ ਨੋਟ ਕਰ ਲਾ ਮੈਂ ਆਇਆ।
ਲਓ ਜੀ ਲਾਲਾ ਜੀ, ਲਓ।
ਲਿਆਓ ਜੀ, ਲਿਆਓ ਲਿਆਓ। ਜੈ ਹੋ ਲਕਸ਼ਮੀ ਮਾਤਾ ਦੀ, ਜੈ ਲਕਸ਼ਮੀ ਮਾਤਾ ਦੀ।
ਠੀਕ ਹੈ ਜੀ।
ਅੱਜ ਤਾਂ ਪਹਿਲੀ ਪਹਿਲੀ ਕਮਾਈ ਹੋ ਗਈ। ਹਾਂ ਠੀਕ ਹੈ ਮਾਤਾ ਦੀ।
ਚੰਗਾ ਲਾਲਾ ਜੀ, ਰਾਮ ਰਾਮ ਜੀ।
ਹਾਂ, ਹੋਰ ਵੀ ਕੋਈ ਛੋਦੇ ਦੀ ਲੋੜ ਹੋਵੇ ਲੈ ਜਾਇਆ ਕਰੋ ਭਾਈ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ ਜੀ।
ਅੱਜ ਮੈਂ ਪਹਿਲੀ ਵਾਰ ਆਇਆ ਨਾ ਅੱਜ ਤੂੰ ਮੇਰੀ ਦੁਕਾਨ ਤੇ, ਨਹੀਂ ਤਾਂ ਮੈਂ ਪਤੰਗ ਇਹ ਵੀਹ ਦਾ ਵੇਚਦਾ, ਉਹ ਪੰਜਾਹ ਦਾ ਵੇਚਦਾ।
ਹਾਂਜੀ,
ਤੈਨੂੰ ਮੈਂ ਪਹਿਲਾਂ ਹੀ ਰੇਟ ਦੇਖ ਕੇ ਦੱਸਿਆ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਹਾਂ ਚੰਗਾ ਭਾਈ, ਚੰਗਾ, ਰਾਮ ਰਾਮ ਭਾਈ, ਰਾਮ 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 ਭਾਈ ਰਾਮ।
ਚੰਗਾ ਜੀ, ਰਾਮ ਰਾਮ, ਰਾਮ ਰਾਮ।
ਅੱਜ ਤਾਂ ਹਾਂ ਬਣ ਗਈ ਗੱਲ ਅੱਜ ਤਾਂ, ਨਾਲੇ ਤਾਂ।
ਹਾਂ, ਲਾਲੇ ਕੋਲ ਜਾ ਕੇ ਕੀ ਕਹਿੰਦਾ ਲਾਲਾ ਵੀ ਦੁਕਾਨ ਤੇ ਹੀ ਹੋਣਾ ਸਾਲਾ। ਓ ਲਾਲਾ ਜੀ,
ਕੌਣ ਆ ਭਾਈ?
ਬਾਹਰ ਤਾਂ ਕੌਣ ਆ?
ਓਏ ਲੈ ਚੱਲਣੋਂ ਦਾ ਭਾਈ ਆ ਗਿਆ।
ਓ ਯਾਰ ਮੈਨੂੰ ਐਂ ਦੱਸ, ਕੀ ਤੂੰ ਪੰਜ ਸੌ ਰੁਪਏ ਪਿੱਛੇ ਘਰੇ ਗੇੜੇ ਮਾਰੀ ਜਾਂਦਾ?
ਹਾਂ, ਉਹ ਭਾਈ ਉਹ ਤਾਂ ਕੁੜੀ ਬੈਠੀ ਸੀ, ਉਹਨੂੰ ਪੰਜ ਸੌ ਰੁਪਇਆ ਦੇਣਾ ਸੀ। ਨਾਲੇ ਪਤਾ ਕੀ ਗੱਲ ਹੈ, ਚਰਨੋਂ ਨੇ ਮੈਨੂੰ ਕਿਹਾ ਸੀਗਾ ਵੀ ਮੈਂ ਪੰਜ ਹਜ਼ਾਰ ਦੇ ਕੇ ਭੇਜੂੰਗੀ, ਉਹਨੇ ਪੰਤਾਲੀ ਸੌ ਰੁਪਇਆ ਦੇ ਕੇ ਭੇਜਿਆ ਹੈ। ਹੁਣ ਉਹਨੇ ਦਸ ਤਰੀਕ ਦਾ ਕਰਾਰ ਕਰਿਆ ਸੀ, ਅੱਜ ਤਰੀਕ ਦੇਖ ਲੈ ਇੱਕ ਹੋ ਗਈ ਉਹ ਗੱਲਾਂ ਦੀ।
ਓਏ ਮੇਰੀ ਗੱਲ ਸੁਣ, ਆ ਨਾ ਦੋ ਫਰਵਰੀ ਨੂੰ ਨਾ ਮੇਰੀ ਭੈਣ ਦਾ ਜਨਮ ਦਿਨ ਆ, ਮੈਂ ਉਹਨੂੰ ਨਾ ਪਾਰਟੀ ਕਰਨੀ ਸੀ, ਤਾਂ ਕਰਕੇ ਮੈਂ ਪੰਜ ਸੌ ਰੁਪਇਆ ਵਿੱਚੋਂ ਰੱਖ ਲਿਆ ਸੀ।
ਚਰਨੋਂ ਦਾ?
ਤੂੰ ਐਂ ਕਰ, ਬਹੀ ਚੋਂ ਕੱਟਦੀ, ਤੈਨੂੰ ਮੈਂ ਆਪੇ ਦੇ ਦੂੰ ਪੰਜ ਸੌ ਰੁਪਇਆ।
ਅੱਛਾ, ਚਰਨੋਂ ਦਾ ਜਨਮ ਦਿਨ ਆ ਦੋ ਤਰੀਕ ਦਾ?
ਹਾਂ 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 ਹਾਂ, ਉਹੀ ਨਾ ਤੂੰ ਪੰਜ ਸੌ ਰੁਪਏ ਪਿੱਛੇ ਉਹੀ ਮਰੀ ਚੱਲ, ਤਾਂ ਹਿੱਕ ਤੇ ਧਰ ਕੇ ਲੈ ਕੇ ਜਾਣੇ ਨੇ।
ਅੱਛਾ ਠੀਕ ਹੈ। ਉਹ ਹਿੱਕ ਤੇ ਨਹੀਂ ਧਰ ਕੇ ਲੈ ਕੇ ਜਾਣੇ ਪੁੱਤਰ, ਉਹ ਆਏ ਆ ਫਿਰ ਹਿਸਾਬ ਕਿਤਾਬ ਤਾਂ ਸਹੀ ਬਣਦਾ ਨਾ, ਹਿਸਾਬ ਕਿਤਾਬ ਮਾਮਾ ਧੀਆਂ ਦਾ ਹੁੰਦਾ ਹੈਗਾ, ਉਹ ਜ਼ਰੂਰੀ ਹੁੰਦਾ ਹੈਗਾ ਦੱਸ।
ਮੇਰੀ ਗੱਲ ਸੁਣ, ਪੰਜ ਸੌ ਰੁਪਇਆ ਨਾ ਤੈਨੂੰ ਮੈਂ ਦਊਂਗਾ, ਤੈਂ ਉਹਦੀ ਕਿਸੇ ਕੋਲ ਗੱਲ ਨਹੀਂ ਕਰਨੀ।
ਹਾਂ,
ਤੂੰ ਐਂ ਕਰ, ਬਹੀ ਚੋਂ ਕੱਟ ਦੇ, ਨਾਲੇ ਥੋੜੇ ਜਿਹੇ ਸੌਦੇ ਪਾ ਦੇ, ਮੈਂ ਤੈਨੂੰ ਸੌਦੇ ਵੀ ਦੱਸਦਾ ਕਿਹੜੇ ਲੈ ਕੇ ਜਾਣੇ ਨੇ।
ਮੈਂ ਵਹੀ ਚੋਂ ਨਹੀਂ ਕੱਟਦਾ ਪੁੱਤ, ਜਦੋਂ ਦੇ ਜਾਏਗਾ ਉਦੋਂ ਕੱਟ ਜੂਗਾ ਮੈਂ। ਦੇਖ ਐ
ਉਹ ਦੇ ਜਾਂਦੇ।
ਬੇੜਾ ਬੈਠੀ ਵਾਲਾ ਹੈ, ਪੰਜ ਸੌ ਰੁਪਏ ਖਾ ਗਿਆ ਲੈ, ਨਾਲੇ ਉਹ ਵੀ ਭੈਣ ਦਾ ਹੈ, ਰੁੜ ਜਾਣਾ ਲਾਲੇ ਦੇ ਪੈਸੇ ਦੇਣੇ ਸੀਗੇ। ਉਹਨੂੰ ਤਾਂ ਮੈਂ ਕੱਜਲ ਨੂੰ ਜਾ ਕੇ ਨਾ ਮੈਂ ਦੱਸਦੀ ਆ ਪਤਾ। ਖੜ ਜਾ, ਰੁਕ ਜਾ।
ਮ- ਮੈਂ ਨਹੀਂ ਕੱਟਦਾ ਪੰਜ ਸੌ ਰੁਪਇਆ, ਜਿੰਨਾ ਤੱਕ ਤੂੰ ਮੈਨੂੰ ਪੰਜ ਸੌ ਦੇ ਕੇ ਨਹੀਂ ਜਾਂਦਾ ਨਾ, ਉਹਨਾਂ ਤੱਕ ਮੈਂ ਪੰਜ ਸੌ ਨਹੀਂ ਕੱਟਦਾ।
ਓਏ ਮੇਰੀ ਗੱਲ ਸੁਣ, ਜਿੰਨਾ ਚਿਰ ਸਾਡਾ ਪ੍ਰਾਹੁਣਾ ਨਹੀਂ ਆਉਂਦਾ ਮੈਂ ਉਰੇ ਹੀ ਆ, ਮੈਂ ਕਿਤੇ ਭੱਜਣ ਲੱਗਿਆ ਯਾਰ?
ਨਹੀਂ ਨਹੀਂ ਨਹੀਂ, ਦੇਖ ਹਿਸਾਬ ਕਿਤਾਬ ਦਾ ਕੋਈ ਰੌਲਾ ਨਹੀਂਗਾ। ਦੇਖ ਉਹਨੇ ਪਰੌਣੇ ਸ਼ਾਮ ਨਹੀਂ ਕਿਹਾ ਸੀਗਾ ਵੀ ਮੈਂ ਦਸ ਦਿਨਾਂ ਬਾਅਦ ਪੰਜ ਸੌ ਰੁਪਇਆ ਦੇ ਜੂਗਾ, ਅੱਜ ਦੇਖ ਲੈ ਨਾ ਇੱਕ
ਫਿਰ ਮੈਂ ਸੌਦੇ ਵੀ ਨਹੀਂ ਲੈ ਕੇ ਜਾਣੇ।
ਨਾ ਮੈਂ ਕੀ ਕੀ ਘੁਸਰ ਘੁਸਰ ਲਾਈਏ ਤੁਸੀਂ ਨੇ?
ਉਹ
ਓਏ ਕੁਛ ਨਹੀਂ, ਮੈਂ ਤਾਂ ਸੌਦੇ ਬਾਰੇ ਕਹਿ ਰਿਹਾ ਸੀ ਉਹਨੂੰ ਵੀ ਸੌਦੇ।
ਸੌਦਿਆਂ ਦੀ ਪਰਚੀ ਤਾਂ ਮੇਰੇ ਲਵੇ ਤਾਦੇ ਮੰਗਾਉਣੇ, ਸੌਦੇ ਕਿੱਥੋਂ ਲੈ ਲੇਗਾ ਤੂੰ ਹੈ?
ਉਹ ਲੈ ਫੜਾ ਪਰਚੀ ਆ, ਪਾਈ ਲਾਲਾ ਸੌਦੇ ਪਾ।
ਨਾ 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 ਕਦੇ
ਖੜ ਜਾ ਇੱਕ ਮਿੰਟ, ਖੜ ਜਾ। ਲਾਲਾ, ਕੀ ਦਾ ਰੌਲਾ ਜਿਹਾ ਪਾਇਆ? ਕੀ ਉਹ ਤੀਜੇ ਕੁ ਦਿਨ ਬਹਿਸ ਕਰਨ ਲੱਗ ਜਾਂਦਾ ਹੈ? ਕੀ ਤੂੰ ਮੇਰੇ ਭਰਾ ਨੂੰ ਘੇਰੀ ਖੜਾ? ਕੀ ਹੋ ਗਿਆ?
ਉਹ ਉਹ ਚੱਲ ਉਹ ਚੱਲ
ਓਏ ਕੁਛ ਨਹੀਂ, ਸਾਡਾ ਆਪਸ ਚ ਰੌਲਾ, ਤੂੰ ਘਰ ਨੂੰ ਚੱਲ।
ਘਰ ਨੂੰ ਕਿਵੇਂ ਵਗ ਜਾਵੇਂ? ਖੜ ਜਾ ਤੂੰ, ਰੁਕ। ਹਾਂ ਲਾਲਾ, ਤੂੰ ਦੱਸ।
ਉਹ ਚੰਨੋ ਪਤਾ ਗੱਲ ਕੀ ਸੀਗੀ, ਤੈਂ ਮੈਨੂੰ ਦਸ ਤਰੀਕ ਨੂੰ ਕਿਹਾ ਸੀ ਮੈਂ ਪੰਜ ਪੰਜ ਹਜ਼ਾਰ
ਹਾਂ
ਓਏ ਤੈਨੂੰ ਦੇ ਤਾਂ ਦਿੱਤੇ, ਹੁਣ ਤੂੰ ਹੀ ਕੀ
ਰੁਪਇਆ ਦੇ ਜੂ। ਉਹ
ਨਾ ਫਿਰ
ਗਾਹ ਪਾਈ ਜਾਂਦਾ?
ਉਹ ਤੂੰ ਦੋ ਮਿੰਟ ਚੁੱਪ ਦਾ ਕਰ, ਜੇ ਮੈਨੂੰ ਬੋਲਣ ਦਾ ਦੇ ਦੇ ਕੁਛ।
ਮੇਰੀ ਗੱਲ ਸੁਣ ਵੇ, ਤੈਨੂੰ ਪੰਜ ਸੌ ਰੁਪਏ ਭੇ- ਤੈਨੂੰ ਪੰਜ ਹਜ਼ਾਰ ਰੁਪਏ ਭੇਜਿਆ ਤਾਂ ਹੈਗਾ ਮੈਂ।
ਉਹ ਚੰਨੋ ਮੇਰੇ ਕੋਲ ਪੰਜ ਹਜ਼ਾਰ ਨਹੀਂ ਪਹੁੰਚਿਆ, ਮੇਰੇ ਕੋਲੇ ਪੰਤਾਲੀ ਸੌ ਰੁਪਇਆ ਪਹੁੰਚਿਆ, ਪੰਤਾਲੀ ਸੌ ਰੁਪਇਆ, ਤਾਂ ਕਰਕੇ ਮੈਂ ਤੇ ਰੌਲਾ ਪਾ ਰਿਹਾ। ਹੋਰ ਕੇ
ਵੇ ਗੱਲ ਗੱਲ ਸੁਣ ਵੇ, ਮੇਰੀ ਗੱਲ ਸੁਣ ਵੇ।
ਪਈਆਂ ਘੱਟ ਦੇ ਆ ਪਤੰਗ ਕਿੰਨੇ ਦਾ?
ਵੇ ਮੈਂ- ਮੈਂ ਤੈਨੂੰ ਦੱਸਾਂ ਪਤਾ ਹੈ, ਪਤੰਗਾਂ ਦੀ ਪੂੰਛ ਮਾਰਦਾ ਤੂੰ। ਤੈਨੂੰ ਪੰਜ ਹਜ਼ਾਰ ਰੁਪਏ ਦੇ ਕੇ ਭੇਜਿਆ ਸੀ ਮੈਂ।
ਹਾਂ,
ਹਾਂ, ਫਿਰ ਇਹ ਇਹ ਕਹਿੰਦਾ ਮੈਨੂੰ ਪੰਤਾਲੀ ਸੌ ਰੁਪਏ ਦਿੱਤਾ।
ਮੈਂ ਇਹਨੂੰ ਪੰਜ ਹਜ਼ਾਰ ਦਿੱਤਾ, ਮੈਨੂੰ ਸਹੁੰ ਲੱਗੇ ਲਾਲੇ ਦੀ।
ਤਿੰਨ ਵਾਲ ਤਾਂ ਮੈਂ ਤੇਰੇ ਘਲੇ ਜਾਇਆ, ਤਿੰਨ ਵਾਲ ਤਾਂ ਮੈਨੂੰ ਬਾਹਰ ਹੀ ਮੋਲ ਦਿੰਦਾ, ਕਹਿੰਦਾ ਭੈਣ ਗੁੱਛੇ ਚ ਆ, ਕਦੇ ਉਹ ਗੁੱਛੇ ਚ ਆ, ਕਦੇ ਆਏ ਗੁੱਛੇ ਚ ਆ, ਮੈਨੂੰ ਬਾਲ ਬਾਲ ਕਰੀ ਬਾਹਰ ਹੀ ਮੋਲ ਦਿੰਦਾ।
ਅੱਛਾ, ਤਾਂ ਹੀ ਕਹਿਣਾ ਸੀਗਾ ਅਖੇ ਕੁੱਤਿਆਂ ਦੀ ਲੜਾਈ ਹੋ ਰਹੀ ਹੈ, ਐ ਨਹੀਂ ਪਤਾ ਤੂੰ ਹੀ ਕੁੱਤਾ ਬਣ ਰਿਹਾ ਹੈ।
ਓਏ ਉਹ
ਭੈਣ ਦੇ ਘਰੇ ਆ ਕੇ ਵੀ ਮੇਰੇ ਸਹੁਰੇ ਆ ਕੇ ਰੁੱਟ ਜਾਣੇ, ਇੱਥੇ ਮੇਰੀ ਬੇਇੱਜ਼ਤੀ ਕਰਾਈ ਜਾਣਾ ਹੈ। ਪੰਜ ਸੌ ਰੁਪਏ ਖਾ ਗਿਆ ਤੂੰ।
ਓਏ ਉਹਦਾ ਪ੍ਰਾਹੁਣੇ ਨੇ ਕਿਹਾ ਸੀ ਇਹਨੂੰ ਘਰੇ ਨਹੀਂ ਵਾੜਨਾ, ਤੂੰ ਇਹਦੇ ਸ਼ਕਲ ਹੈਗੀ ਇਹਦੀ ਘਰੇ ਵੜਨ ਵਾਲੀ?
ਬੇ ਤੂੰ ਮੈਨੂੰ ਘਰੇ, ਮੈਂ ਇਹਨੂੰ ਘਰੇ ਵੜ ਕੇ ਦੱਸ, ਮੇਰੇ ਕੋਲ ਚਾਰ ਪਾਉਣਾ ਰੁੱਟ ਜਾਣੇ ਦਾ। ਨਾ ਮੈਨੂੰ ਆ ਦੱਸ, ਉਰਾ ਹੋਵੇ ਤੂੰ, ਉਰਾ ਹੋ, ਉਰਾ ਹੋ, ਬੈਠ ਥੱਲੇ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ। ਨਾ ਮੈਨੂੰ ਆ ਦੱਸ, ਤੈਨੂੰ ਮੈਂ ਕਿਹਾ ਸੀ ਹੈ, ਤੈਨੂੰ ਮੈਂ ਕਿਹਾ ਸੀ ਪੂਰਾ ਪੰਜ ਹਜ਼ਾਰ ਦੇ ਕੇ ਆਈ ਹੈ। ਹੈ ਹੈ
ਓ ਮੈਂ ਪੰਜੇ ਦੇ ਕੇ ਆਇਆ, ਇਹਨੂੰ ਭੁਲੇਖਾ ਪੈ ਗਿਆ।
ਮਾਰ ਇਹ ਝੂ- ਝੂਠ ਬੋਲਦਾ ਚੰਨੋ, ਝੂਠ ਬੋਲਦਾ ਇਹ, ਝੂਠ ਬੋਲਦਾ ਚੰਨੋ, ਝੂਠ ਬੋਲਦਾ ਇਹ।
ਨਾ ਵੇ ਤੂੰ ਤੂੰ ਜਦ
ਓਏ ਮੈਂ
ਹਾਂ
ਤੈਨੂੰ ਪੰਤਾਲੀ ਸੌ ਦੇਣ ਆਇਆ ਸੀ, ਤੂੰ ਫੜਿਆ ਕਿਉਂ ਹੈ? ਤੂੰ ਕਿਹੜਾ ਘੱਟਾ ਰੁੱਟ ਜਾਣੇ ਹੈ?
ਓਏ ਮੈਂ ਦਿੱਤਾ ਹੀ
ਉਹ ਮੈਂ ਉਹ ਹੁਣ ਜਦੋਂ ਘਰੇ ਮਾਇਆ ਆਂਦੀ ਹੋਵੇ ਨਾ, ਵਾਪਸ ਨਹੀਂ ਮੁੜ ਜਾਂਦੀ ਹੁੰਦੀ ਉਹ।
ਉਰਾ ਹੋਵੇ, ਉਰਾ ਹੋ। ਤੂੰ ਨਾ
ਦੱਸ।
ਤੂੰ ਨਾ ਬੜੀ ਬੜੀ ਤੂੰ ਪਹਿਲਾਂ ਨਾ ਤੂੰ ਸੁਣ, ਤੂੰ ਸੁਣ ਮੇਰੀ ਗੱਲ।
ਮੇਰੀ ਮੇਰੀ ਗੱਲ ਸੁਣ।
ਸਾਰਾ ਦਿਨ ਕਬੂਤਰਾਂ ਮਗਰ ਹੈ, ਕਬੂਤਰਾਂ ਬਾਜ਼ੀਆਂ ਕਰਦਾ, ਕੰਮ ਤੂੰ ਨਹੀਂ ਕੋਈ ਕਰਦਾ ਹੈ। ਮੱਝਾਂ ਕਹਿੰਦੇ ਤੈਨੂੰ ਦੇਖਣ ਨੂੰ, ਤੈਨੂੰ ਕਹੇ ਭਈਆ ਭੱਜ ਗਿਆ, ਭਈਏ ਨੂੰ ਦੇਖ ਲੈ, ਉਹਨੂੰ ਤੈਂ ਨਹੀਂ ਦੇਖਿਆ। ਤੇਰਾ ਬੇੜਾ ਵੈਜੇ ਰੁੱਟ ਜਾਣਿਆ ਹੈ। ਖੜਦਾ, ਤੈਨੂੰ ਤਾਂ ਬਾਅਦ ਚ ਦੇਖਦੀ ਆ ਲਾਲਾ ਮੈਂ। ਖੜਦਾ ਨਾ ਤੂੰ ਪੈਸੇ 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 ਹੈਂ, ਖੜਦਾ ਖੜਦਾ ਹਾਂ,
ਉਹ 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 ਲੜੋ ਨਾ, ਉਹ ਲੜੋ ਲੜੋ ਨਾ, ਲੜੋ ਨਾ। ਦੇਖ ਮੇਰੇ ਪੰਜ ਸੌ ਦਾ ਤਾਂ ਦੱਸ ਦੋ ਕੀ ਹੋਊਗਾ। ਉਹ ਲੜੋ ਨਾ, ਉਹ ਲੜੋ, ਉਹ ਲੜੋ।
ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਹੋ
ਓਏ
ਤੇਰੇ ਵੀ ਟੁੱਟ ਗਿਆ। ਖੜ ਜਾ ਵੇ, ਰੁਕ ਵੇ ਤੂੰ, ਜੇ ਗਿਆ ਨਾ ਵੱਡੋ ਫੜ ਕੇ ਖੜ ਜਾ। ਤੈਨੂੰ ਤਾਂ ਮੈਂ ਘਰੇ ਆਏ ਨੂੰ ਦੇਖਦੀ ਆ। ਹਾਂ,
ਉਹ ਚੰਨੋ ਜੰਨੋ, ਪੰਜ ਸੌ ਰੁਪਏ ਰਹਿ ਗਿਆ ਮੇਰਾ, ਪੰਜ ਸੌ ਰੁਪਇਆ ਦੱਸ।
ਉਹ ਤੂੰ ਬਹਿ ਜਾ, ਮੈਂ ਬਾਲਟੀ ਮਾਰਨੀ ਆ ਤੇਰੇ। ਮੈਂ ਦੇਤਾ ਸੀ ਇਹਨੂੰ ਪੰਜ ਸੌ ਹੀ, ਝੂਠ ਬੋਲੀ ਜਾਂਦਾ।
ਤੇ ਭੱਠੀ 'ਚ ਪਾਣੇ ਅਸੀਂ ਕਿਹੜਾ ਪਿੰਡ ਛੱਡ ਕੇ ਭੱਜਦੇ ਆ? ਦੇ ਦਿੰਦੇ ਆ ਪੰਜ ਸੌ ਰੁਪਏ ਤੇਰਾ।
ਉਹ ਐ ਅੱਜ ਇੱਕ ਤਰੀਕ ਹੋ ਗਈ, ਇੱਕ ਤਰੀਕ ਹੋ ਗਈ, ਇੱਕ ਤਰੀਕ ਤਾਂ ਦਸ ਦਿਨਾਂ ਬਾਅਦ ਕਿਹਾ ਸੀਗਾ, ਦੇਖ ਲੈ ਪੰਜ ਸੌ ਰੁਪਏ ਰਹਿ ਗਿਆ ਮੇਰਾ, ਨੇ ਨਾਲੇ ਬਾਕੀ ਹੋਰ ਪੈਸੇ ਵੀ ਤਾਂ ਰਹਿੰਦੇ ਨੇ ਕਿ ਦੱਸ।
ਹਾਂ, ਤੂੰ ਖੜ ਜਾ ਵੇ, ਪਹਿਲਾਂ ਮੈਨੂੰ ਉਹਦੇ ਨਾਲ ਨਿਬੇੜ ਲੈਣਾ, ਤੇਰੇ ਨਾਲ ਤਾਂ ਮੈਂ ਬਾਅਦ ਚ ਨਿਬੇੜ।
ਲੈ ਦੇਖ ਲੈ, ਉਹ ਦੇਖ, ਪੰਜ ਸੌ ਰੁਪਏ ਗਿਆ ਮੇਰਾ, ਪੰਜ ਸੌ ਰੁਪਏ ਗਿਆ ਮੇਰਾ,
ਆ ਕੁਰਸੀ ਰੱਖ ਜਾ ਮੇਰੀ।
ਰੱਖ ਵੇ, ਰੱਖ, ਚੱਲ ਘਰ ਨੂੰ ਚੱਲ,
ਉਹ ਪੰਜ ਸੌ ਰੁਪਏ ਗਿਆ ਮੇਰਾ, ਪੰਜ ਸੌ।
ਉਹ ਮਾਰੀ ਹੁਣ ਨਾ ਮਾਰੀ ਮਾਰੀ।
ਚੱਲ ਘਰੇ ਚੱਲ। ਤੇਰਾ ਤਾਂ ਨਾ ਮੈਂ ਬੋਰੀਆ ਬਿਸਤਰਾ ਚੁਕਾਉਣੀ ਆ।
ਉਹ ਕਿਉਂ ਕਲਪੀ ਜਾਂਦੀ ਆ?
ਚੱਲ ਚੱਲ ਤੂੰ ਚੱਲ ਚੱਲ।
ਪਈ ਪੰਜ ਸੌ ਰੁਪਿਆ ਮੈਂ ਉਹਨੂੰ ਨਾਲੇ ਦਿੱਤਾ ਵੀ ਹੋਇਆ, ਉਹੀ ਮਾਰੀ ਜਾਂਦਾ ਉਹ।
ਰੁੜ ਜਾਣਿਆ, ਗੱਲ ਪੰਜ ਸੌ ਰੁਪਏ ਦੀ ਨਹੀਂ ਹੈਗੀ, ਗੱਲ ਪੰਜ ਸੌ ਰੁਪਏ ਦੀ ਨਹੀਂ ਹੈਗੀ, ਗੱਲ ਤਾਂ ਬੇਇੱਜ਼ਤੀ ਦੀ ਆ। ਅਗਲਾ ਕਹੂਗਾ ਇਹਦੇ ਭਾਈ ਨੂੰ ਨਾ ਇੱਥੇ ਬੈਠ, ਇਹਦੇ ਭਾਈ ਨੂੰ ਭੈਣ ਨੇ ਪੰਜ ਹਜ਼ਾਰ ਦੇ ਕੇ ਤੋਰਿਆ ਸੀ ਵੀ ਪੰਤਾਲੀ। ਕਿੰਨੇ ਲੋਕ ਇਕੱਠੇ ਹੋ ਗਏ ਪਤਾ ਤੇਰਾ ਜਲੂਸ ਦੇਖਣ ਨੂੰ ਉੱਥੇ ਵੀ ਕਿਹਾ ਜਾਗਾ। ਇੱਥੇ ਮੇਰੇ ਸਹੁਰੇ ਤੈਨੇ ਜਲੂਸ ਕਢਾਤਾ ਮੇਰਾ। ਹਾਂ, ਪੰਜ ਸੌ ਰੁਪਏ ਪਿੱਛੇ ਉਹ ਵੀ
ਫਿਰ ਸਟਾਰਟ ਕਿਹਨੇ ਕੀਤਾ ਸੀ? ਤੈਂ ਹੀ ਕੀਤਾ ਸੀ। ਤੈਨੂੰ ਕਿਹਾ ਸੀ ਨਾ ਆਉਂਦੀ ਮਗਰ।
ਕਹਿੰਦਾ ਨਾ ਆਉਂਦੀ ਮਗਰ। ਰੁੜ ਜਾਣਾ ਲਾਲਾ ਪੰਜ ਸੌ ਰੁਪਏ ਪਿੱਛੇ ਬਾਹਰ ਚ ਆਉਂਦਾ ਚੰਗਾ ਲੱਗਦਾ ਹੈਗਾ?
ਚਲ ਐਂ ਕਰ, ਹੁਣ ਤੂੰ ਬੁੱਕੀ ਨਹੀਂ ਯਾਰ, ਰੋਟੀ ਪਾ ਲਿਆ।
ਇੱਥੇ ਤੈਨੂੰ ਕੋਈ ਰੋਟੀ ਰੋਟੀ ਨਹੀਂ ਮਿਲਦੀ। ਖੜਾ ਹੋ, ਬੋਰੀਆ ਬਿਸਤਰਾ ਚੱਕ, ਮੈਂ ਲੈਣਾ ਤੇਰਾ ਬੈਗ। ਖੜੀ ਤੂੰ ਇੱਥੇ ਹੀ ਖੜੀ ਤੂੰ।
ਇਹਨੂੰ ਮੈਨੂੰ ਘਰੋਂ ਕੱਢਤਾ, ਫਿਰ ਮੈਂ ਕਿੱਥੇ ਜਾਵਾਂ? ਓਹੋ, ਆਪਾਂ ਆਪਦੇ ਘਰੇ ਜਾਵਾਂਗੇ, ਨਾਲੇ ਕਬੂਤਰ ਦੇਖੂ ਜਾ ਕੇ, ਨਾਲੇ ਫਿਰ ਬੈੜੀ ਦੇਖੂ।
ਆ ਚੱਕ ਤੇਰਾ ਬੈਗ, ਹੋ ਸੀਗਾ ਗੇਟ, ਚੱਲ ਬਾਹਰ।
ਚੱਲ।
ਪਰਾਂ ਮਰ, ਰੁੱਟ ਜਾਣਾ ਨਾ ਹੋਵੇ। ਦੇਖ ਲਾ, ਇੱਕ ਵਾਰ ਵੀ ਆਏ ਨਹੀਂ ਕਿਹਾ ਹੈਗਾ ਰੁੱਟ ਜਾਣੇ ਦੇ ਵੀ ਤੂੰ ਕੱਲੀ ਰਹੇਂਗੀ।
ਓਹੋ, ਮੇਰੀ ਦੂਜੀ ਸ਼ਰਟ ਕਿੱਥੇ ਆ? ਡੱਬੀਆਂ ਜਿਹੀਆਂ ਵਾਲੀ।
ਤੂੰ ਜਾਨਾ ਕਿ ਨਹੀਂ ਹੈ? ਰੁੱਟ ਜਾਣਿਆ, ਜਾਨਾ ਕਿ ਨਹੀਂ ਤੂੰ? ਸ਼ਰਟਾਂ ਦੀ ਪੈ ਗਈ। ਐ ਨਹੀਂ ਹੈਗਾ ਵੀ ਮੇਰਾ ਬੰਦਾ ਨਹੀਂ ਘਰੇ ਹੈਗਾ ਹੈ ਵੀ ਮੈਂ ਨਾ ਜਾਵਾਂ, ਦੱਸ।
ਲੈ ਮੈਂ ਜੁੱਤੀ ਪਾਉਂਦਾ।
ਫੇਰ ਫੇਰ ਆ ਕੇ ਖੜਦਾ ਮੈਨੂੰ ਤਾਂ ਮੈਂ ਦੱਸ ਦੇ ਪਤਾ ਗੁੱਟ ਲਾ।